ਤਾਂ ਪੂਰੇ ਦੇਸ਼ ਦੇ ਵਿੱਚ ਅਜ਼ਾਦੀ ਦਿਵਸ ਮਨਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਮੋਹਾਲੀ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਕੌਮੀ ਇਨਸਾਫ ਮੋਰਚੇ ਤੇ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਲੱਗਿਆ ਹੋਇਆ, ਉਸ ਨੂੰ ਲੈ ਕੇ ਇੱਕ ਵੱਡਾ ਇਕੱਠ ਅੱਜ ਐਲਾਨ ਕੀਤਾ ਗਿਆ ਸੀਗਾ। ਵੱਖ-ਵੱਖ ਕਿਸਾਨ ਜਥੇਬੰਦੀਆਂ ਹੋਣ, ਨਿਹੰਗ ਸਿੰਘ ਜਥੇਬੰਦੀਆਂ ਹੋਣ, ਵੱਧ ਚੜ੍ਹ
ਬੰਦੀ ਸਿੰਘ ਰਿਹਾ ਕਰੋ,
ਹੂੰ ਸੁਪਰੀਮ ਕੋਰਟ ਨੇ ਕਲੀਅਰ ਕੱਟ ਕਿਹਾ ਵੀ ਜਿਹੜੇ ਕੈਦੀਆਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਜਿਹੜੀ ਆਪਣਾ ਕੋਈ ਉਹਨਾਂ ਦੇ ਉੱਪਰ ਕੇਸ ਨਹੀਂ ਹੈਗਾ, ਤਾਂ ਉਹਨਾਂ ਨੂੰ ਛੱਡਿਆ ਜਾਵੇ। ਸੂਬੇ ਦੀਆਂ ਸਰਕਾਰਾਂ ਹੋਣ ਚਾਹੇ ਜਿਹੜੇ ਪ੍ਰਦੇਸ਼ ਨੇ, ਉਹਨਾਂ ਨੂੰ ਹੁਕਮ ਵੀ ਜਾਰੀ ਕਰ ਦਿੱਤੇ ਨੇ ਉਹਨਾਂ ਵੱਲੋਂ।
ਉਹੀ
ਅੱਜ ਅਖੌਤੀ ਆਜ਼ਾਦੀ ਦਾ ਜਿਹੜਾ ਭਾਰਤ ਸਰਕਾਰ ਮਨਾ ਰਹੇ ਨੇ ਦਿਹਾੜਾ, ਸਾਡਾ ਕੋਈ ਦਿਹਾੜਾ ਨਹੀਂ, ਸਾਡਾ ਕਾਲਾ ਦਿਨ ਆ।
ਹੂੰ
ਅੱਜ ਦੇ ਦਿਨ ਜਿਨਾਹ ਨੇ ਪਾਕਿਸਤਾਨ ਬਣਾ ਕੇ ਉੱਥੇ ਆਪਦੀ ਖੁਸ਼ੀ ਦੀ ਨਮਾਜ਼ ਪੜ੍ਹੀ, ਇੱਥੇ ਇਹਨਾਂ ਨੇ ਆਪਦਾ ਢੋਲ ਢਮੱਕੇ ਗਾ ਕੇ ਜਿਹੜਾ ਹੈਗਾ ਭਾਰਤ ਦੀ ਆਜ਼ਾਦੀ ਮਾਣੀ।
ਹੂੰ ਹੂੰ ਹੂੰ
ਪਰ ਸਾਡੇ ਸਿੱਖ ਅੱਜ ਦੇ ਦਿਨ ਆਪਦੇ ਭਰਾਵਾਂ ਦੀਆਂ ਲਾਸ਼ਾਂ ਗਿਣਦੇ ਸੀ ਵੀ ਕਿੰਨੀਆਂ, ਕਿੱਥੇ ਕੌਣ ਮਰ ਗਿਆ। ਸਾਡੀਆਂ ਧੀਆਂ ਬਣਾਉਂਦੇ ਆ ਜਿਹੜੀਆਂ ਇੱਜ਼ਤਾਂ ਸੀ, ਉਹਨਾਂ ਦੇ ਪੱਤ ਢੱਕੇ ਜਾ ਰਹੇ ਸੀ ਸਾਡੇ ਵੱਲੋਂ।
ਹੂੰ
ਅੱਜ ਪੂਰੇ ਪੰਜਾਬ ਕੀ ਸਾਰਾ ਜਿਹੜਾ ਸਿੱਖ ਪੰਥ ਹੈ ਉਹ ਇਹਨੂੰ ਕਾਲੇ ਦਿਨ ਵਜੋਂ ਮਨਾ ਰਿਹਾ, ਕਿਉਂਕਿ ਅਜ਼ਾਦੀ ਸਾਡੀ ਨਹੀਂ।
ਹੂੰ
ਜੇ ਅਜ਼ਾਦੀ ਹੁੰਦੀ ਫਿਰ ਜਿਹੜੇ ਬੰਦੀ ਸਿੰਘ ਰਿਹਾਅ ਹੋ ਜਾਂਦੇ।
ਹੂੰ
ਇਸ
ਜਿਹੜੇ ਇਹ ਬੰਦੀ ਸਿੰਘ ਜਿਹੜੇ ਨੇ, ਇਹਨਾਂ ਨੂੰ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਨੇ ਦੁੱਗਣੀ ਤੋਂ ਤਿੱਗਣੀ ਸਜ਼ਾ ਕੱਟ ਲਈ ਆ ਜਿਹੜੀ ਅਦਾਲਤਾਂ ਨੇ ਦਿੱਤੀ ਸੀ, ਤੇ ਇਹਨਾਂ ਨੂੰ ਰਿਹਾ ਕੀਤਾ ਜਾਵੇ। ਅੱਜ ਦਾ ਇਕੱਠ ਇਹ ਮੰਗ ਕਰਦਾ। ਦੂਸਰੇ ਪਾਸੇ ਇਹ ਵੀ ਗੱਲ ਕਰਦਾ ਕਿ ਤੁਸੀਂ ਇੱਕ ਪਾਸੇ ਤਾਂ ਆਜ਼ਾਦੀ ਦਾ ਦਿਵਸ ਮਨਾ ਰਹੇ ਹੋ ਤੇ ਇਹ ਆਜ਼ਾਦੀ ਦੇ ਲੈਣ ਵਾਸਤੇ ਪਚਾਸੀ ਪਰਸੈਂਟ ਤੋਂ ਲੈ ਕੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਦੀਆਂ ਨੇ, ਤੇ ਅੱਜ ਤੁਸੀਂ ਸਿੱਖ ਕੌਮ ਦੇ ਜਿਹੜੇ ਅਨਮੋਲ ਹੀਰੇ ਨੇ ਉਹਨਾਂ ਨੂੰ ਤੁਸੀਂ ਜੇਲ੍ਹਾਂ 'ਚ ਬੰਦ ਕੀਤਾ ਤੇ ਕਾਹਦੀਆਂ ਤੁਸੀਂ ਆਜ਼ਾਦੀਆਂ ਮਨਾ ਰਹੇ ਹੋ? ਇਹ
ਵੀ ਜਿਹੜੇ ਵੀ ਬੰਦੀ ਸਿੰਘ ਜੇਲ੍ਹਾਂ ਪੂਰੀਆਂ ਕਰ ਚੁੱਕੇ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸੁਪਰੀਮ ਕੋਰਟ ਕਹਿ ਰਹੀ ਵੀ ਬੰਦੀ ਸਿੰਘ ਛੱਡਣੇ ਚਾਹੀਦੇ, ਕਿਉਂਕਿ ਸਰਕਾਰਾਂ ਨਹੀਂ ਧਿਆਨ ਦੇ ਰਹੀਆਂ ਇਹਦੇ।
ਹੂੰ ਹੂੰ
ਕਰਕੇ ਕਾਲਾ ਦਿਨ ਸਾਡੇ ਪੰਜਾਬ ਦੀ ਵੰਡ ਹੋਈ ਆ ਉਸ ਵੇਲੇ, ਭਾਰਤ ਦੀ ਕੋਈ ਵੰਡ ਨਹੀਂ ਹੋਈ।
ਹੂੰ
ਸਾਡੇ ਦੋ ਟੁਕੜੇ ਹੋ ਗਏ, ਛੱਤੀ ਸਾਡੇ ਜ਼ਿਲ੍ਹੇ ਅੱਜ ਦੇ ਦਿਨ ਸਾਥੋਂ ਵੱਖ ਹੋ ਗਏ, ਜਿਹੜੇ ਹਮੇਸ਼ਾ ਵਾਸਤੇ ਸਾਥੋਂ ਨਹੀਂ ਮਿਲੇ। ਇੱਕ ਪੰਜਾਬ ਉਧਰ ਆ, ਇੱਕ ਸਾਡਾ ਇੱਧਰ ਆ। ਅਸੀਂ ਵੀ ਅੱਜ ਮਿਲਣ ਤਰਸੇ, ਹੋ ਸਕਦਾ ਨਾ ਮਿਲੀਏ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਪੰਥ ਆ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਆ।
ਹੂੰ
ਇਹ ਜਿਹੜਾ ਸੰਵਿਧਾਨ ਹੈ ਨਾ, ਜੇ ਤੇ ਚੰਗੇ ਬੰਦੇ ਦੇ ਹੱਥ 'ਚ ਆ ਫਿਰ ਤੇ ਸੰਵਿਧਾਨ ਸਹੀ ਆ, ਜੇ ਗੁੰਡਿਆਂ ਦੇ ਹੱਥ 'ਚ ਆ ਗਿਆ ਫਿਰ ਜਿਹੜੇ ਗੁੰਡੇ ਉਹ ਸੰਵਿਧਾਨ ਨੂੰ ਨਹੀਂ ਮੰਨਦੇ, ਕਿਉਂਕਿ ਕਾਨੂੰਨ ਕਹਿੰਦਾ ਬੰਦੀ ਸਿੰਘ ਬਾਹਰ ਕੱਢੋ, ਸਜ਼ਾਵਾਂ ਪੂਰੀ ਹੋ ਗਈ ਹੈ, ਫਿਰ ਸਰਕਾਰਾਂ ਧੱਕਾ ਕਰ ਰਹੀ ਹੈ, ਸਰਕਾਰਾਂ ਕਾਨੂੰਨ ਤੋੜ ਰਹੀ ਹੈ, ਕਿਉਂਕਿ ਖਾਲਸਾ ਪੰਥ ਦੇਖੋ ਕਿੱਡੇ ਜਾਬਤੇ 'ਚ ਰਹਿ ਕੇ ਇੱਥੇ ਢਾਈ ਸਾਲ ਤੋਂ ਸੰਘਰਸ਼ ਲੜ ਰਿਹਾ।
ਹਾਂਜੀ ਹਾਂਜੀ ਹਾਂ ਹਾਂਜੀ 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 ਹੂੰ ਹੂੰ ਹਾਂਜੀ
ਕਿ ਜੇ ਕੋਈ ਬੇਅਦਬੀ ਕਰਦਾ ਉਹ ਤਾਂ ਐਡਾ ਕੁ ਵੱਡਾ ਕਾਨੂੰਨ ਬਣਾਇਆ ਜਾਵੇ, ਐਡਾ ਵਧੀਆ ਹੋਵੇ ਵੀ ਗਾਂਹ ਤੋਂ ਜਿਹੜੇ ਬੰਦੇ ਨੇ ਬੇਅਦਬੀ ਕਰਨੀ ਆ ਉਹ ਸੌ ਵਾਰੀ ਸੋਚੇ ਵੀ ਮੈਂ ਬੇਅਦਬੀ ਕਰ ਰਿਹਾ।
ਹੂੰ ਹੂੰ ਹੂੰ
ਤੇ ਬਾਕੀ ਖਾਲਸਾ ਪੰਥ ਦੇ ਤਿਆਰ ਬਰ ਤਿਆਰ, ਜਿਹੜਾ ਸਾਨੂੰ ਕੋਈ ਸ਼ਰੇਆਮ ਫਸ ਗਿਆ ਬੇਅਦਬੀ ਕਰਦਾ ਅਸੀਂ ਤੇ ਉਹਦਾ ਸੋਧਾ ਨਿਹੰਗ ਸਿੰਘਾਂ ਨੇ ਲਾਉਣਾ ਹੀ ਲਾਉਣਾ, ਲਾਉਂਦੇ ਵੀ ਆਏ ਤੇ ਲਾ ਵੀ ਦੇਣਾ।
ਹੂੰ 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 ਤਾਂ ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਮੋਹਾਲੀ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਕੌਮੀ ਇਨਸਾਫ ਮੋਰਚੇ ਤੇ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਲੱਗਿਆ ਹੋਇਆ, ਉਸ ਨੂੰ ਲੈ ਕੇ ਇੱਕ ਵੱਡਾ ਇਕੱਠ ਅੱਜ ਐਲਾਨ ਕੀਤਾ ਗਿਆ ਸੀਗਾ। ਵੱਖ-ਵੱਖ ਕਿਸਾਨ ਜਥੇਬੰਦੀਆਂ ਹੋਣ, ਨਿਹੰਗ ਸਿੰਘ ਜਥੇਬੰਦੀਆਂ ਹੋਣ, ਵੱਧ ਚੜ੍ਹ ਕੇ ਜਿੱਥੇ ਪਹੁੰਚੇ ਨੇ ਤੇ ਉੱਥੇ ਹੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਚੌਂਤਾ ਕਲਾਂ ਵਾਲੇ, ਜੋ ਕਿ ਸਿੰਘੂ ਬਾਰਡਰ ਵਾਲੇ ਬਾਬਾ ਜੀ ਵੀ ਆਪਣੇ ਜਥੇ ਦੇ ਨਾਲ ਦੇਖ ਸਕਦੇ ਹੋ ਵੀ ਮੋਰਚੇ ਵੱਲ ਨੂੰ ਜਿਹੜੀ ਹੈ ਚਾਲੇ ਪਾ ਦਿੱਤੇ ਨੇ। ਗੱਲਬਾਤ ਕਰਦੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਇੱਕ ਪਾਸੇ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ, ਕਿਤੇ ਨਾ ਕਿਤੇ ਤੁਸੀਂ ਵੀ ਅੱਜ ਇਕੱਠ ਕੀਤਾ ਹੈ, ਕਿਸ ਸੰਬੰਧ ਵਿੱਚ ਇਕੱਠ ਕੀਤਾ ਗਿਆ ਇਹ?
ਤੁਹਾਨੂੰ ਪਤਾ ਹੈ ਵੀ ਜਿਹੜਾ ਕਿ ਢਾਈ ਸਾਲ ਤੋਂ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ ਚੱਲਦਾ ਆ ਰਿਹਾ, ਬੜੀ ਚੜ੍ਹਦੀ ਕਲਾ ਦੇ ਵਿੱਚ ਹੈ।
ਹਾਂਜੀ ਹਾਂਜੀ
ਉਸੇ ਤਰ੍ਹਾਂ ਹੀ ਵੀ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹਜੇ ਹੋ ਰਹੀ, ਬੇਅਦਬੀ ਦਾ ਇਨਸਾਫ ਨਹੀਂ ਮਿਲ ਰਿਹਾ ਆਪਾਂ ਨੂੰ।
ਹਾਂਜੀ
ਤੇ ਕਿਉਂਕਿ ਸੁਪਰੀਮ ਕੋਰਟ ਦਾ ਵੀ ਹੁਣ ਤੁਸੀਂ ਸੁਣਿਆ ਵੀ ਆਰਡਰ ਆ ਗਿਆ ਵੀ ਜਿਹੜੇ ਵੀ ਬੰਦੀ ਸਿੰਘ ਜੇਲ੍ਹਾਂ ਪੂਰੀਆਂ ਕਰ ਚੁੱਕੇ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸੁਪਰੀਮ ਕੋਰਟ ਕਹਿ ਰਹੀ ਵੀ ਬੰਦੀ ਸਿੰਘ ਛੱਡਣੇ ਚਾਹੀਦੇ, ਕਿਉਂਕਿ ਸਰਕਾਰਾਂ ਨਹੀਂ ਧਿਆਨ ਦੇ ਰਹੀ ਇਹਦੇ ਤੇ।
ਹੂੰ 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 ਸੁਪਰੀਮ ਕੋਰਟ ਨੇ ਕਲੀਅਰ ਕੱਟ ਕਿਹਾ ਵੀ ਜਿਹੜੇ ਕੈਦੀਆਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਜਿਹੜੀ ਆਪਣਾ ਕੋਈ ਉਹਨਾਂ ਦੇ ਉੱਪਰ ਕੇਸ ਨਹੀਂ ਹੈਗਾ, ਤਾਂ ਉਹਨਾਂ ਨੂੰ ਛੱਡਿਆ ਜਾਵੇ। ਸੂਬੇ ਦੀਆਂ ਸਰਕਾਰਾਂ ਹੁਣ ਚਾਹੇ ਜਿਹੜੇ ਪ੍ਰਦੇਸ਼ ਨੇ, ਉਹਨਾਂ ਨੂੰ ਹੁਕਮ ਵੀ ਜਾਰੀ ਕਰ ਦਿੱਤੇ ਨੇ ਉਹਨਾਂ ਵੱਲੋਂ।
ਉਹੀ ਗੱਲ ਹੈ ਨਾ ਵੀ ਹੁਣ ਇਸ ਟਾਈਮ ਸਰਕਾਰਾਂ ਦਾ ਕੰਮ ਆ, ਕਿਉਂਕਿ ਉਹਨਾਂ ਸੂਬਿਆਂ ਨੂੰ ਰਿਪੋਰਟਾਂ ਭੇਜੀ ਆ ਵੀ ਸਾਰੇ ਜਿੰਨੇ ਵੀ ਸਜ਼ਾਵਾਂ ਪੂਰੀਆਂ ਕਰ ਚੁੱਕੀ ਹੈ।
ਹਾਂ
ਦੇਖੋ ਜਿਹੜੀਆਂ ਸਿੰਘਾਂ ਦੀਆਂ ਸਜ਼ਾਵਾਂ ਹੈ, ਬੱਤੀ ਬੱਤੀ ਸਾਲ, ਚੌਂਤੀ ਚੌਂਤੀ ਸਾਲ, ਤੀਹ ਤੀਹ ਸਾਲ, ਇਹ ਦੱਸੋ ਕਿਹੜੀ ਸਜ਼ਾ ਹੈ?
ਹਾਂਜੀ ਹੂੰ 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 ਹਾਂਜੀ ਹੂੰ
ਇੱਕ ਇਹ ਜ਼ੁਲਮ ਹੈ, ਕਿਉਂਕਿ ਸਿੱਖਾਂ ਦੇ ਨਾਲ ਏਡਾ ਵੱਡਾ ਧੱਕਾ ਹੋਣਾ ਜਿਹੜਾ ਕਿ ਤੀਹ ਤੀਹ ਪੈਂਤੀ ਪੈਂਤੀ ਸਾਲ ਤੱਕ ਕੈਦ ਕੋਈ ਬਣਦੀ ਨਹੀਂ।
ਹੂੰ
ਹਾਂ, ਕਿਸੇ ਨੇ ਕੋਈ ਕਤਲ ਕੀਤਾ ਹੈ, ਕੋਈ ਵੈਲੈਂਸ ਕੀਤਾ ਹੈ, ਜਿੰਨੀ ਸਜ਼ਾ ਬਣਦੀ ਹੁਣ ਨੂੰ ਘੱਟੋ ਘੱਟ ਵੀ ਸੰਵਿਧਾਨ ਦੇ ਹਿਸਾਬ ਦੇ ਨਾਲ ਪੰਦਰਾਂ ਪੰਦਰਾਂ ਸਾਲ ਪਹਿਲੋਂ ਛੱਡ ਦੇਣੇ ਚਾਹੀਦੇ ਸੀ ਉਹ।
ਹਾਂਜੀ ਹੂੰ ਹੂੰ
ਇਹ ਜਿਹੜਾ ਸੰਵਿਧਾਨ ਹੈ ਨਾ, ਜੇ ਤੇ ਚੰਗੇ ਬੰਦੇ ਦੇ ਹੱਥ 'ਚ ਆ ਫਿਰ ਤੇ ਸੰਵਿਧਾਨ ਸਹੀ ਆ, ਜੇ ਗੁੰਡਿਆਂ ਦੇ ਹੱਥ 'ਚ ਆ ਗਿਆ ਫਿਰ ਜਿਹੜੇ ਗੁੰਡੇ ਉਹ ਸੰਵਿਧਾਨ ਨੂੰ ਨਹੀਂ ਮੰਨਦੇ, ਕਿਉਂਕਿ ਸਰਕਾਰਾਂ ਮਾੜੀਆਂ ਸੰਵਿਧਾਨ ਨੂੰ ਨਹੀਂ ਮੰਨ ਕੇ ਰਾਜੀ, ਕਾਨੂੰਨ ਨੂੰ ਨਹੀਂ ਮੰਨ ਕੇ ਰਾਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂ
ਉਹ ਜਦੋਂ ਸੰਵਿਧਾਨ ਕਹਿੰਦਾ ਬੰਦੀ ਸਿੰਘ ਬਾਹਰ ਕੱਢੋ, ਕਾਨੂੰਨ ਕਹਿੰਦਾ ਬੰਦੀ ਸਿੰਘ ਬਾਹਰ ਕੱਢੋ, ਸਜ਼ਾਵਾਂ ਪੂਰੀ ਹੋ ਗਈ ਹੈ, ਫਿਰ ਸਰਕਾਰਾਂ ਧੱਕਾ ਕਰ ਰਹੀ ਹੈ, ਸਰਕਾਰਾਂ ਕਾਨੂੰਨ ਤੋੜ ਰਹੀ ਹੈ।
ਹਾਂਜੀ ਹਾਂਜੀ ਹੂੰ ਹੂੰ
ਕਿਉਂਕਿ ਖਾਲਸਾ ਪੰਥ ਦੇਖੋ ਕਿੱਡੇ ਜਾਬਤੇ 'ਚ ਰਹਿ ਕੇ ਇੱਥੇ ਢਾਈ ਸਾਲ ਤੋਂ ਸੰਘਰਸ਼ ਲੜ ਰਿਹਾ, ਕਿੰਨੀ ਚੜ੍ਹਦੀ ਕਲਾ ਦੇ ਵਿੱਚ।
ਹਾਂਜੀ ਹੂੰ
ਇਹ ਸਾਡੀ ਕੌਮ ਨੂੰ ਸੋਚਣ ਦੀ ਲੋੜ ਹੈ, ਦੇਸ਼ਾਂ ਵਿਦੇਸ਼ਾਂ 'ਚ, ਪੂਰੇ ਪੰਜਾਬ, ਪੂਰੇ ਭਾਰਤ ਨੂੰ, ਕਿਉਂਕਿ ਬੰਦੀ ਸਿੰਘਾਂ ਨੂੰ ਤੇ ਹਰ ਬੰਦਾ ਪਿਆਰ ਕਰਦਾ ਨਾ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੀ ਆਪਾਂ ਬੇਅਦਬੀ ਦਾ ਇਨਸਾਫ ਬੇਅਦਬੀ ਦਾ ਵੀ ਇਨਸਾਫ ਲੈਣਾ ਹੈ।
ਹਾਂਜੀ
ਜੇ ਆਪਾਂ ਸਾਰੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਮੋਰਚਾ ਲੜਾਂਗੇ।
ਹਾਂਜੀ
ਦੇਖੋ ਢਾਈ ਸਾਲ ਇੱਕ ਮੋਰਚਾ ਲੜਨਾ ਕਿੱਡੀ ਵੱਡੀ ਗੱਲ ਆ।
ਹੂੰ ਹੂੰ
ਇੱਥੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਬਹਿਣਾ ਢਾਈ ਸਾਲ ਬਹੁਤ ਵੱਡਾ, ਕਿਉਂਕਿ ਇੰਨਾ ਕੌਮ ਦਾ ਇਕੱਠ ਰੱਖਣਾ, ਘੋੜੇ ਵੀ ਰੱਖਣੇ, ਇੰਨੀਆਂ ਫੌਜਾਂ ਰੱਖਣੀਆਂ, ਇਸ ਕਰਕੇ ਸਾਰੀ ਕੌਮ ਤਕੜੇ ਹੋ ਕੇ ਸਾਥ ਦੇਣਾ ਚਾਹੀਦਾ।
ਹੂੰ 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 ਲੱਗਦਾ ਲੱਗਦਾ ਭਾਈ ਜਿਹੜਾ ਹੁਣ ਕੋ- ਸੁਪਰੀਮ ਕੋਰਟ ਦਾ ਆਰਡਰ ਆਇਆ, ਇਸ ਤੋਂ ਬਾਅਦ ਕਿਤੇ ਨਾ ਕਿਤੇ ਅ, ਸਿੱਖ ਕੌਮ ਦੇ ਵਿੱਚ, ਉਹਨਾਂ ਪਰਿਵਾਰਾਂ ਦੇ ਵਿੱਚ ਇੱਕ ਆਸ ਵੀ ਬੱਝੀ ਹੈ ਵੀ ਸ਼ਾਇਦ ਸਾਡੇ ਜਿਹੜੇ ਬੰਦੀ ਸਿੰਘ ਨੇ ਜਾਂ ਸਾਡੇ ਜਿਹੜੇ ਬ- ਇੰਨਾ ਲੰਮਾ ਸਮਾਂ ਹੋ ਗਿਆ ਜੇਲ੍ਹਾਂ ਦੇ ਵਿੱਚ ਕੈਦ ਨੇ, ਸ਼ਾਇਦ ਬਾਹਰ ਆਉਣ।
ਦੇਖੋ, ਬੜੀ ਵੱਡੀ ਗੱਲ ਹੈ ਜੇ ਸੁਪਰੀਮ ਕੋਰਟ ਨੇ ਆਰਡਰ ਕੀਤਾ ਹੈ, ਬਹੁਤ ਚੰਗੀ ਗੱਲ ਹੈ, ਬੜੀ ਵੱਡੀ ਗੱਲ ਹੈ ਸੁਪਰੀਮ ਕੋਰਟ ਦੀ ਵੀ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ, ਚੰਗਾ ਫੈਸਲਾ ਲਿਆ ਹੈ।
ਹੂੰ ਹਾਂਜੀ ਹੂੰ
ਅੱਗੋਂ ਸਰਕਾਰਾਂ ਨੂੰ ਮੰਨਣ ਦੀ ਲੋੜ ਹੈ।
ਹੂੰ
ਜੇ ਸਰਕਾਰਾਂ ਇਹ ਫੈਸਲਾ ਮੰਨਣਗੀਆਂ, ਆਉਣ ਵਾਲੇ ਟਾਈਮ ਤੇ ਬੜੀ ਚੜ੍ਹਦੀ ਕਲਾ ਹੋਏਗੀ, ਕਿਉਂਕਿ ਸਰਕਾਰਾਂ ਦੇ ਉੱਤੇ ਜਿਹੜਾ ਜਿਵੇਂ ਪੰਥ ਖਾਲਸਾ ਸਿੱਖ ਕੌਮ ਦਾ ਵਿਸ਼ਵਾਸ ਵਧੇਗਾ, ਵਿਸ਼ਵਾਸ ਵਧੇਗਾ ਵੀ ਨਹੀਂ ਸਰਕਾਰਾਂ ਨੇ ਜੇ ਧੱਕੇ ਕੀਤੇ ਸੀ, ਸੁਪਰੀਮ ਕੋਰਟ ਦਾ ਬੜਾ ਵਧੀਆ ਫੈਸਲਾ, ਬੜੀ ਚੜ੍ਹਦੀ ਕਲਾ ਦਾ ਫੈਸਲਾ ਹੈ ਵੀ ਸਾਡੇ ਬੰਦੀ ਸਿੰਘ ਬਾਹਰ ਹੋਣੇ ਚਾਹੀਦੇ।
ਹੂੰ ਹੂੰ ਹਾਂਜੀ ਹੂੰ ਹੂੰ
ਜਿਹੜੇ ਸਾਡੀਆਂ ਬੇਅਦਬੀਆਂ ਵਧੀਆ ਸੀ, ਬੇਅਦਬੀਆਂ ਦਾ ਸਾਨੂੰ ਇਨਸਾਫ ਮਿਲ ਸਕੇ, ਕੋਈ ਚੰਗਾ ਬੇਅਦਬੀਆਂ ਦੇ ਕਾਨੂੰਨ ਬਣਾਇਆ ਜਾਵੇ।
ਹਾਂਜੀ
ਸਰਕਾਰਾਂ ਦੇਖੋ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜੇ ਸਰਕਾਰਾਂ ਚੰਗਾ ਕੰਮ ਕਰਨਗੀਆਂ ਤੇ ਸਰਕਾਰਾਂ ਆਉਣਗੀਆਂ, ਨਹੀਂ ਤਾਂ ਸਰਕਾਰ ਤਖਤੇ ਬਦਲ ਜਾਂਦੇ ਆ, ਪਲਟੇ। ਜੇ ਕੋਈ ਬੇਅਦਬੀ ਕਰਦਾ ਉਹ ਤਾਂ ਐਡਾ ਕੁ ਵੱਡਾ ਕਾਨੂੰਨ ਬਣਾਇਆ ਜਾਵੇ, ਐਡਾ ਵਧੀਆ ਹੋਵੇ ਵੀ ਗਾਂਹ ਤੋਂ ਜਿਹੜੇ ਬੰਦੇ ਨੇ ਬੇਅਦਬੀ ਕਰਨੀ ਆ ਉਹ ਸੌ ਵਾਰੀ ਸੋਚੇ ਵੀ ਮੈਂ ਬੇਅਦਬੀ ਕਰ ਰਿਹਾ।
ਹੂੰ ਹੂੰ ਹੂੰ
ਤੇ ਬਾਕੀ ਖਾਲਸਾ ਪੰਥ ਤੇ ਤਿਆਰ ਬਰ ਤਿਆਰ, ਜਿਹੜਾ ਸਾਨੂੰ ਕੋਈ ਸ਼ਰੇਆਮ ਫਸ ਗਿਆ ਬੇਅਦਬੀ ਕਰਦਾ, ਅਸੀਂ ਤੇ ਉਹਦਾ ਸੋਧਾ ਨਿਹੰਗ ਸਿੰਘਾਂ ਨੇ ਲਾਉਣਾ ਹੀ ਲਾਉਣਾ, ਲਾਉਂਦੇ ਵੀ ਆਏ ਤੇ ਲਾ ਵੀ ਦੇਣਾ।
ਹੂੰ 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 ਜਿਹੜਾ ਜਿਹੜਾ ਇਹ ਸੁਪਰੀਮ ਕੋਰਟ ਦਾ ਫੈਸਲਾ ਹੈ ਕਿ ਇਸ ਤੋਂ ਬਾਅਦ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਲੱਗਿਆ ਹੋਇਆ, ਪੂਰੇ ਜਥੇਬੰਦੀਆਂ ਨੇ ਮਿਲ ਕੇ, ਕਿਉਂਕਿ ਵਿਚਾਰ ਵਟਾਂਦਰਾ ਵੀ ਕਰੂੰਗੇ?
ਬਿਲਕੁਲ ਬਿਲਕੁਲ, ਕਿਉਂਕਿ ਜਥੇਬੰਦੀਆਂ ਤੇ ਗੁਰਮਤੇ ਤੇ ਚੱਲਦੇ ਹੀ ਆ ਰਹੇ ਨਾ ਵੀ ਕੋਈ ਬੇਅਦਬੀਆਂ ਦੇ ਕਾਨੂੰਨ ਬਣੇ, ਸਾਡੇ ਬੰਦੀ ਸਿੰਘ ਛੇਤੀ ਤੋਂ ਛੇਤੀ ਬਾਹਰ ਆਉਣ।
ਹਾਂਜੀ
ਚੜ੍ਹਦੀ ਕਲਾ ਦੇ ਵੀ ਆਪਾਂ ਫੈਸਲੇ ਲੈਣੇ ਸਾਰਿਆਂ ਨੇ।
ਅੱਜ ਅਖੌਤੀ ਆਜ਼ਾਦੀ ਦਾ ਜਿਹੜਾ ਭਾਰਤ ਸਰਕਾਰ ਮਨਾ ਰਹੇ ਨੇ ਦਿਹਾੜਾ, ਸਾਡਾ ਕੋਈ ਦਿਹਾੜਾ ਨਹੀਂ, ਸਾਡਾ ਕਾਲਾ ਦਿਨ ਆ। ਅੱਜ ਦੇ ਦਿਨ ਜਿਨਾਹ ਨੇ ਪਾਕਿਸਤਾਨ ਬਣਾ ਕੇ ਉੱਥੇ ਆਪਦੀ ਖੁਸ਼ੀ ਦੀ ਨਮਾਜ਼ ਪੜ੍ਹੀ, ਇੱਥੇ ਇਹਨਾਂ ਨੇ ਆਪਦਾ ਢੋਲ ਢਮੱਕੇ ਗਾ ਕੇ ਜਿਹੜਾ ਹੈਗਾ ਭਾਰਤ ਦੀ ਆਜ਼ਾਦੀ ਮਾਣੀ। ਪਰ ਸਾਡੇ ਸਿੱਖ ਅੱਜ ਦੇ ਦਿਨ ਆਪਦੇ ਭਰਾਵਾਂ ਦੀਆਂ ਲਾਸ਼ਾਂ ਗਿਣਦੇ ਸੀ ਵੀ ਕਿੰਨੀਆਂ, ਕਿੱਥੇ ਕੌਣ ਮਰ ਗਿਆ। ਸਾਡੀਆਂ ਧੀਆਂ ਬਣਾਉਂਦੇ ਆ ਜਿਹੜੀਆਂ ਇੱਜ਼ਤਾਂ ਸੀ, ਉਹਨਾਂ ਦੇ ਪੱਤ ਢੱਕੇ ਜਾ ਰਹੇ ਸੀ ਸਾਡੇ ਵੱਲੋਂ। ਅੱਜ ਪੂਰੇ ਪੰਜਾਬ ਕੀ ਸਾਰਾ ਜਿਹੜਾ ਸਿੱਖ ਪੰਥ ਹੈ ਉਹ ਇਹਨੂੰ ਕਾਲੇ ਦਿਨ ਵਜੋਂ ਮਨਾ ਰਿਹਾ, ਕਿਉਂਕਿ ਅਜ਼ਾਦੀ ਸਾਡੀ ਨਹੀਂ। ਜੇ ਅਜ਼ਾਦੀ ਹੁੰਦੀ ਫਿਰ ਜਿਹੜੇ ਬੰਦੀ ਸਿੰਘ ਰਿਹਾਅ ਹੋ ਜਾਂਦੇ? ਇਸ ਕਰਕੇ ਕਾਲਾ ਦਿਨ ਸਾਡੇ ਪੰਜਾਬ ਦੀ ਵੰਡ ਹੋਈ ਆ ਉਸ ਵੇਲੇ, ਭਾਰਤ ਦੀ ਕੋਈ ਵੰਡ ਨਹੀਂ ਹੋਈ। ਸਾਡੇ ਦੋ ਟੁਕੜੇ ਹੋ ਗਏ, ਛੱਤੀ ਸਾਡੇ ਜ਼ਿਲ੍ਹੇ ਅੱਜ ਦੇ ਦਿਨ ਸਾਥੋਂ ਵੱਖ ਹੋ ਗਏ, ਜਿਹੜੇ ਹਮੇਸ਼ਾ ਵਾਸਤੇ ਸਾਥੋਂ ਨਹੀਂ ਮਿਲੇ। ਇੱਕ ਪੰਜਾਬ ਉਧਰ ਆ, ਇੱਕ ਸਾਡਾ ਇੱਧਰ ਆ। ਅਸੀਂ ਵੀ ਅੱਜ ਮਿਲਣ ਤਰਸੇ, ਹੋ ਸਕਦਾ ਨਾ ਮਿਲੀਏ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਪੰਥ ਆ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅਸੀਂ ਸੱਥਰਾਂ ਤੇ ਵੀ ਜਿਹੜੇ ਹੈਗੇ ਖੁਸ਼ੀ ਦੇ ਗੀਤ ਗਾਉਂਦੇ ਆ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਨੂੰ ਜਿਹੜਾ ਹੈਗਾ ਸਪਿਰਿਟ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ, ਆਓ ਰਲ ਕੇ ਆਪਾਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਕ ਹੰਭਲਾ ਮਾਰੀਏ। ਸਾਡੇ ਨਾਲ ਕਿਸਾਨ ਆਗੂ ਵੀ ਪਹੁੰਚ ਰਹੇ, ਬਲਦੇਵ ਸਿੰਘ ਜੀ ਸਰਸਾ ਸਾਹਿਬ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਵਾਲੇ, ਹੋਰ ਜਥੇਬੰਦੀ ਦੇ ਜਥੇਦਾਰ ਸਾਹਿਬਾਨ ਖੜੇ ਨੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਜਿਹੜੇ ਮੋਰਚੇ ਤੋਂ ਚੱਕਤ ਨੇ।
ਬਾਬਾ ਜੀ, ਸੁਪਰੀਮ ਸੁਪਰੀਮ ਕੋਰਟ ਦਾ ਫੈਸਲਾ ਆਇਆ, ਸੁਣਿਆ, ਕਿਵੇਂ ਦੇਖਦੇ ਹੋ? ਕਹਿੰਦੇ ਕਿ
ਦੇਖੋ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੇ ਉਹਨਾਂ ਨੂੰ ਬੰਦੀ ਸਿੰਘਾਂ ਨੂੰ ਛੱਡਣਗੇ।
ਹਾਂ
ਜਦੋਂ ਛੱਡਣਗੇ ਫੇਰ ਹੀ ਅਸੀਂ ਮੰਨਾਂਗੇ ਨਾ।
ਹੂੰ
ਪਹਿਲਾਂ ਵੀ ਪ੍ਰਧਾਨ ਮੰਤਰੀ ਗਿਆ, ਸਾਢੇ ਪੰਜ ਸੌ ਸਾਲਾਂ ਦਾ ਕਹਿੰਦਾ ਅਸੀਂ ਛੱਡਾਂਗੇ, ਪਰ ਛੱਡੇ ਕੋਈ ਨਹੀਂ ਹੈਗੇ। ਇਹ ਤਾਂ ਜਦੋਂ ਛੱਡਣਗੇ ਫਿਰ ਅਸੀਂ ਉਹਨਾਂ ਨੂੰ ਕਹਾਂਗੇ ਵੀ ਧੰਨਵਾਦ ਆ ਤੁਹਾਡਾ।
ਠੀਕ ਹੈ ਜੀ। ਸਿਰਸਾ ਜੀ, ਕਿਵੇਂ ਦੇਖਦੇ ਹੋ ਅੱਜ ਇਕੱਠ ਕੀਤਾ ਗਿਆ ਮਾ ਇੱਥੇ ਮੋਰਚੇ ਦੇ ਵਿੱਚ?
ਦੇਖੋ, ਅੱਜ ਦਾ ਜਿਹੜਾ ਇਕੱਠ ਹੈ, ਇਹ ਸਿੱਖ ਕੌਮ ਦੀਆਂ, ਸਮੁੱਚੇ ਸੰਸਾਰ ਵਿੱਚ ਬੈਠੇ ਹੋਏ ਸਿੱਖਾਂ ਦੀਆਂ ਤੇ ਮਾਨਵਤਾ ਦੀ ਗੱਲ ਕਰਨ ਵਾਲੇ ਲੋਕਾਂ ਦੀ ਦੀਆਂ ਜਿਹੜੀਆਂ ਭਾਵਨਾ ਦਾ ਇੱਕ ਇਕੱਠ ਹੈ ਵੀ ਜਿਹੜੇ ਇਹ ਬੰਦੀ ਸਿੰਘ ਜਿਹੜੇ ਨੇ, ਇਹਨਾਂ ਨੂੰ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਨੇ ਦੁੱਗਣੀ ਤੋਂ ਤਿੱਗਣੀ ਸਜ਼ਾ ਕੱਟ ਲਈ ਆ ਜਿਹੜੀ ਅਦਾਲਤਾਂ ਨੇ ਦਿੱਤੀ ਸੀ, ਤੇ ਇਹਨਾਂ ਨੂੰ ਰਿਹਾਅ ਕੀਤਾ ਜਾਵੇ। ਅੱਜ ਦਾ ਇਕੱਠ ਇਹ ਮੰਗ ਕਰਦਾ। ਦੂਸਰੇ ਪਾਸੇ ਇਹ ਵੀ ਗੱਲ ਕਰਦਾ ਕਿ ਤੁਸੀਂ ਇੱਕ ਪਾਸੇ ਤਾਂ ਆਜ਼ਾਦੀ ਦਾ ਦਿਵਸ ਮਨਾ ਰਹੇ ਹੋ ਤੇ ਇਹ ਆਜ਼ਾਦੀ ਦੇ ਲੈਣ ਵਾਸਤੇ ਪਚਾਸੀ ਪਰਸੈਂਟ ਤੋਂ ਲੈ ਕੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਦੀਆਂ ਨੇ, ਤੇ ਅੱਜ ਤੁਸੀਂ ਸਿੱਖ ਕੌਮ ਦੇ ਜਿਹੜੇ ਅਨਮੋਲ ਹੀਰੇ ਨੇ ਉਹਨਾਂ ਨੂੰ ਤੁਸੀਂ ਜੇਲ੍ਹਾਂ 'ਚ ਬੰਦ ਕੀਤਾ ਤੇ ਕਾਹਦੀਆਂ ਤੁਸੀਂ ਆਜ਼ਾਦੀਆਂ ਮਨਾ ਰਹੇ ਹੋ? ਇਸੇ ਕਰਕੇ ਅਸੀਂ ਅੱਜ ਦੇ ਦਿਨ ਹੀ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਇਹ ਅੱਜ ਜਿਹੜਾ ਦਿਨ ਮਨਾ ਰਹੇ ਹਾਂ ਔਰ ਸਾਡੇ ਵਾਸਤੇ ਇੱਕ ਕਿਸਮ ਦਾ ਇਹ ਕਾਲਾ ਦਿਨ ਹੈ। ਅਸੀਂ ਇਹਨੂੰ ਮਤਲਬ ਕਿ ਜਿਹੜਾ ਆਜ਼ਾਦੀ ਦਿਵਸ ਨਹੀਂ ਮੰਨਦੇ। ਸਾਡੇ ਜਦੋਂ ਨੌਜਵਾਨ ਜਿਹੜੇ ਨੂੰ ਜੇਲ੍ਹਾਂ ਬੈਠੇ, ਦੂਸਰੇ ਪਾਸੇ ਪ੍ਰਗਿਆ ਠਾਕਰ ਵਰਗੀਆਂ ਜਾਂ ਦੂਜੇ ਤੀਜੇ ਜਿੰਨੇ ਵੀ ਸੀ ਉਹ ਸਾਰੇ ਰਿਹਾਅ ਕੀਤੇ, ਦਾਰਾ ਸਿੰਘ ਵਰਗੇ ਰਿਹਾਅ ਕਰਤੇ, ਤੇ ਸਾਡੇ ਹੀਰਿਆਂ ਨੂੰ ਕਿਉਂ ਨਹੀਂ ਰਿਹਾਅ ਕੀਤਾ ਜਾ ਰਿਹਾ? ਅੱਜ ਦਾ ਇਕੱਠ ਤਾਂ ਹੈ।
ਠੀਕ ਹੈ ਜੀ। ਸੋ ਦੇਖ ਸਕਦੇ।